ਯਾਰਾ, ਪੱਗ ਦੀ ਝਾਲਰ ਬਣ ਜਾਵਾਂ ਵੇ, ਦਿਲ ਕਰਦਾ ਪੁਲਸੀਆ ਯਾਰਾ।
ਇਸ਼ਕ 'ਚ ਹੁੰਦੇ ਯਾਰ ਪੜਦੇ ਹਜ਼ਾਰ ਵੇ।
ਓਏ ਹੋਏ।
ਪਾਈਦਾ ਨੀ ਰੌਲਾ, ਏਦਾਂ ਹੁੰਦੇ ਨਾ ਪਿਆਰ ਵੇ। ਜਿਹੜੇ ਉੱਤੋਂ ਉੱਤੋਂ ਹੋਣ ਖੰਡ ਮਿਸ਼ਰੀ, ਜਿਹੜੇ ਉੱਤੋਂ ਉੱਤੋਂ ਹੋਣ ਖੰਡ ਮਿਸ਼ਰੀ, ਉਹ ਅੰਦਰ ਕਟਾਰ ਹੁੰਦੇ ਆ।
ਓਏ ਹੋਏ।
ਉਹ ਗੱਲ ਪਰਦੇ ਦੀ ਦੱਸੀਏ ਨਾ ਯਾਰਾਂ ਨੂੰ, ਅੱਗੋਂ ਯਾਰ ਹੁੰਦੇ ਆ।
ਯਾਰਾਂ ਦੇ
ਉਹ ਗੱਲ ਪਰਦੇ ਦੀ ਦੱਸੀਏ ਨਾ ਯਾਰਾਂ ਨੂੰ, ਯਾਰਾਂ ਦੇ ਅੱਗੇ ਯਾਰ ਹੁੰਦੇ ਆ। ਜੇ ਤੂੰ ਇੱਕ ਗੱਲ ਕਰਨੀ ਹੈ, ਦੁਨੀਆ ਬਣਾ ਦਿੰਦੀ ਉਹਦੀ ਡਾਰ ਵੇ। ਇਹ ਐਸਾ ਹੈ ਜ਼ਮਾਨਾ ਜਿੱਥੇ ਭਾਈ ਨਾਲ ਭਾਈ ਖਾਈ ਜਾਂਦਾ ਖਾਰ ਵੇ। ਜਿਹੜੇ ਨੀਤਾਂ ਵਿੱਚ ਖੋਟ ਯਾਰੋ ਰੱਖਦੇ, ਜਿਹੜੇ ਨੀਤਾਂ ਵਿੱਚ ਖੋਟ ਯਾਰੋ ਰੱਖਦੇ ਆ, ਖੱਜਲ ਖਵਾਰ ਹੁੰਦੇ ਆ। ਉਹ ਗੱਲ ਪਰਦੇ ਦੀ ਦੱਸੀਏ ਨਾ ਯਾਰਾਂ ਨੂੰ, ਯਾਰਾਂ ਦੇ ਅੱਗੇ ਯਾਰ ਹੁੰਦੇ ਆ। ਉਹ ਗੱਲ ਪਰਦੇ ਦੀ ਦੱਸੀਏ ਨਾ ਯਾਰਾਂ ਨੂੰ, ਯਾਰਾਂ ਦੇ ਅੱਗੇ ਯਾਰ ਹੁੰਦੇ ਆ। ਉਹ ਜਦੋਂ ਪਤਾ ਹੈ ਤਿਲਕ ਜਾਣਾ, ਪੈਰ ਦਾ ਵੀ ਉੱਥੇ ਨਾ ਟਿਕਾਈਏ ਪੈਰ ਨੂੰ। ਇਹ ਦੁਨੀਆ ਦੋ ਧਾਰੀ ਪਈ ਵੰਡਦੀ, ਗੁੜ ਚ ਮਿਲਾ ਕੇ ਜ਼ਹਿਰ ਨੂੰ। ਨਹੀਂ ਸਕਦੇ ਪਛਾਣ ਸਾਡੇ ਆਪਣਿਆਂ ਵਿੱਚ ਹੀ ਗੱਦਾਰ ਹੁੰਦੇ ਆ।
ਕਿਆ ਬਾਤ ਹੈ।
ਉਹ ਗੱਲ ਪਰਦੇ ਦੀ ਦੱਸੀਏ ਨਾ ਯਾਰਾਂ ਨੂੰ, ਯਾਰ ਹੁੰਦੇ ਆ।
ਯਾਰਾਂ ਦੇ ਅੱਗੋਂ ਯਾਰ ਹੁਣ ਕਿਹੜਾ ਕਲਾਕਾਰ? ਸਹੇਲੀਆਂ ਸੌਂ ਗਈਆਂ।
ਸਹੇਲੀਆਂ ਕਹਿ ਤੂੰ।
ਥੱਕ ਗਈਆਂ।
ਥੋੜੀਆਂ, ਸੱਤ ਤਾਂ ਕਹਿ ਹੁਣ।
ਜਿੰਨੀਆਂ ਵੀ ਖੜੀਆਂ ਨੇ ਓਨੀ।
ਸੱਤ ਕਹਿ ਦੇ, ਸੱਤ ਸਹੇਲੀਆਂ।
ਕਿਹੜਾ ਲਾਈਏ? ਗੱਭਰੂ ਸ਼ੌਕੀਨ ਮੁੱਛਾਂ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ, ਨੀ ਮੈਂ ਜਿਹਦੇ ਨਾਲ ਫਸਾ ਕੇ ਬਹਿ ਗਈ ਕੁੰਡੀਆਂ। ਗੱਭਰੂ ਦਾ ਦਬਕਾ ਬੜਾ ਨੀ, ਰਹਿਣੀ ਸਹਿਣੀ ਵੀ ਨਵਾਬਾਂ ਵਾਂਗੂ ਐ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ, ਘੋੜੀ ਨੁੱਕਰੀ ਦੋ ਨਾਲੀ ਤੀਜੀ ਮੈਂ। ਜੱਟ ਦੀਆਂ ਤਿੰਨ ਸਹੇਲੀਆਂ ਨੀ, ਘੋੜੀ ਨੁੱਕਰੀ ਦੋ ਨਾਲੀ ਤੀਜੀ ਮੈਂ। ਓ ਸ਼ੌਂਕੀ ਏ ਪਠਾਣੀ ਸੂਟ ਪਾਉਣ ਦਾ, ਪੈਰੀਂ ਫਾਜ਼ਿਲਕੇ ਵਾਲਾ ਖੁੱਸਾ ਜੱਚਦਾ। ਆਪ ਬੋਲਦਾ ਨੀ, ਰੋਅਬ ਉਹਦਾ ਬੋਲਦਾ, ਵੈਰੀ ਕੱਲਾ ਕੱਲਾ ਉਹਦੇ ਮੂਹਰੇ ਨੱਚਦਾ। ਮੈਨੂੰ ਕਹਿੰਦਾ ਮੈਨੂੰ ਦੱਸਦੀ ਨੀ, ਵੈਰੀ ਜਿਹੜਾ ਵੀ ਕਰੂਗਾ ਟੈਂ ਟੈਂ। ਜੱਟ ਦੀਆਂ ਤਿੰਨ ਸਹੇਲੀਆਂ, ਤਿੰਨ ਸਹੇਲੀਆਂ ਨੀ, ਘੋੜੀ ਨੁੱਕਰੀ
ਦੋ ਨਾਲੀ ਤੀਜੀ ਮੈਂ।
ਜੱਟ ਦੀਆਂ ਤਿੰਨ ਸਹੇਲੀਆਂ ਨੀ, ਘੋੜੀ ਨੁੱਕਰੀ ਦੋ ਨਾਲੀ ਤੀਜੀ ਮੈਂ।
ਪੈਸਾ ਦੇ ਕੇ ਕਦੇ ਵੀ ਪਿਆਰ ਪਾਈਏ ਨਾ, ਜੇ ਹੋਵੇ ਨਾ ਨਿਭਾ ਯਾਰੀ ਕਦੇ ਲਾਈਏ ਨਾ। ਪੈਸਾ ਦੇ ਕੇ ਕਦੇ ਵੀ ਪਿਆਰ ਪਾਈਏ ਨਾ, ਜੇ ਹੋਵੇ ਨਾ ਨਿਭਾ ਯਾਰੀ ਕਦੇ ਲਾਈਏ ਨਾ। ਭੇਦ ਦਿਲਾਂ ਦਾ ਹਰੇਕ ਮੂਹਰੇ ਖੋਲੀਦਾ ਨਹੀਂ ਹੁੰਦਾ। ਮਾਪਿਆਂ ਦੇ ਮੂਹਰੇ ਉੱਚਾ ਬੋਲੀਦਾ ਨਹੀਂ ਹੁੰਦਾ। ਮਾਪਿਆਂ ਦੇ ਮੂਹਰੇ ਉੱਚਾ ਬੋਲੀਦਾ ਨਹੀਂ ਹੁੰਦਾ। ਵੱਡਿਆਂ ਦੇ ਮੂਹਰੇ ਉੱਚਾ ਬੋਲੀਦਾ ਨਹੀਂ ਹੁੰਦਾ।
ਮਿਰਜੇ ਨੂੰ ਮਾਰੋ ਨਾ ਭਰਾਵੋ ਮੇਰਿਓ ਵੇ ਸਾਹਿਬਾ ਹੱਥ ਜੋੜਦੀ। ਮਿਰਜੇ ਨੂੰ ਮਾਰੋ ਨਾ ਭਰਾਵੋ ਮੇਰਿਓ ਵੇ ਸਾਹਿਬਾ ਹੱਥ ਜੋੜਦੀ। ਸੂਰਮੇ ਨੇ ਨਹੀਂ ਸੀ ਤੁਹਾਨੂੰ ਛੱਡਣਾ ਜੇ ਕਾਨੀਆਂ ਨਾ ਤੋੜਦੀ। ਓ ਮਿਰਜੇ ਦੀ ਵੀਰੋ ਸਾਹਿਬਾ ਖੈਰ ਮੰਗਦੀ, ਪੱਲੜਾ ਖਿਲਾਰ ਕੇ। ਫੇਰ ਕਿਹੜਾ ਜੱਗ ਤੋਂ ਇਸ਼ਕ ਮੁੱਕ ਜਾਊ ਮਿਰਜੇ ਨੂੰ ਮਾਰ ਕੇ। ਫੇਰ ਕਿਹੜਾ ਜੱਗ ਤੋਂ ਇਸ਼ਕ ਮੁੱਕ ਜਾਊ ਮਿਰਜੇ ਨੂੰ ਮਾਰ ਕੇ, ਮਿਰਜੇ ਨੂੰ ਮਾਰ ਕੇ। ਮਿਰਜੇ ਦੀ ਹਿੱਕ ਵਿੱਚ ਪੱਟਦੀ ਆ ਤੀਰ ਨਾਲੇ ਧਾਹਾਂ ਮਾਰਦੀ। ਤੇਰੇ ਨਾਲ ਯਾਰਾ ਜੇ ਨਾ ਵੈਰ ਕਰਦੀ, ਦੁੱਖ ਨਾ ਸਹਾਰਦੀ। ਉਹ ਧੋਖਾ ਕੀਤਾ ਮੇਰੇ ਨਾਲ ਭਰਾਵੋ ਮੇਰਿਓ, ਬੈਠ ਗਈ ਆ ਹਾਰ ਕੇ। ਫੇਰ ਕਿਹੜਾ ਜੱਗ ਤੋਂ ਇਸ਼ਕ ਮੁੱਕ ਜਾਊ ਮਿਰਜੇ ਨੂੰ ਮਾਰ ਕੇ। ਫੇਰ ਕਿਹੜਾ ਜੱਗ ਤੋਂ ਇਸ਼ਕ ਮੁੱਕ ਜਾਊ ਮਿਰਜੇ ਨੂੰ ਮਾਰ ਕੇ, ਮਿਰਜੇ ਨੂੰ ਮਾਰ ਕੇ।
ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ, ਉੱਪਰ ਤੱਕ ਮਾਰਾਂ ਨੇ। ਅਸੀਂ ਅੱਜ ਦੇ ਰਾਜੇ ਆਂ, ਸਾਡਾ ਪਤਾ ਨਹੀਂ ਕੱਲ੍ਹ ਦਾ, ਡਾਲਰ ਵਾਂਗੂ ਨੀ ਨਾ।